ਹਾਂਜੀ, ਕੀ ਮਾਮਲਾ ਹੈਗਾ ਜਿਹਨੂੰ ਲੈ ਕੇ ਅੱਜ ਸਾਰੇ ਪਿੰਡ ਵਾਸੀ ਇਕੱਠੇ ਹੋਏ ਨੇ?
ਵੀਰ ਜੀ, ਮਾਮਲਾ ਥੋੜੀ ਜਿਹੀ ਪਹਿਲਾਂ ਮੈਂ ਬੈਕਗ੍ਰਾਉਂਡ ਦੱਸ ਦਿਆਂ ਕਿ ਪਚਵੰਜਾ ਛਪੰਜਾ ਸਾਲ ਏਜ ਆ ਮੇਰੀ, ਤੇ ਜਦੋਂ ਦੇ ਅਸੀਂ ਵੇਖਦੇ ਆ, ਮਤਲਬ ਇਹ ਇੱਕ ਆਹ ਸਾਹਮਣੇ ਗੁਰਦੁਆਰਾ ਸਾਹਿਬ ਆ, ਇਹ ਮੰਦਿਰ ਆ, ਇਹ ਜੱਦੀ ਮੰਦਿਰ ਦੇ ਮਤਲਬ ਨਗਰ ਦੇ ਆ ਪੱਕੇ।
ਇਹ ਕਿਹੜਾ ਪਿੰਡ ਹੈਗਾ?
ਫੱਤੂ ਢਿੰਗਾ। ਪਾਕਿਸਤਾਨ ਬਣਨ ਤੋਂ ਪਹਿਲਾਂ ਦੇ ਇਹ ਦੋਨੋਂ ਸਥਾਨ ਆ। ਔਰ ਜਿਹੜੇ ਇੱਥੋਂ ਦੇ ਹਿੰਦੂ ਪਰਿਵਾਰ ਨੇ ਜਾਂ ਜਦ ਆਪਾਂ ਬਾਣੀਏ ਪਰਿਵਾਰ ਕਹਿ ਦਿੰਦੇ ਆ, ਲਾਲੇ ਪਰਿਵਾਰ ਨੇ, ਇਹ ਵੀ ਸਾਰੇ ਲਗਭਗ ਇੱਥੋਂ ਦੇ ਜੱਦੀ ਨੇ। ਔਰ ਪਹਿਲਾਂ ਬੜਾ ਸੋਹਣਾ ਕੰਮ ਮੰਦਿਰ ਦਾ ਚੱਲਦਾ ਸੀ, ਬੜੀ ਵਧੀਆ ਲੰਗਰ ਜਦੋਂ ਵੀ ਕੋਈ ਅਸ਼ਟਮੀ ਮਨਾਉਂਦੇ ਸੀ ਜਾਂ ਕੋਈ ਕੋਈ ਵੀ ਤਿਉਹਾਰ ਆਉਂਦਾ ਸੀ, ਸਾਰਾ ਨਗਰ ਇਕੱਠਾ ਹੋ ਕੇ ਬਹੁਤ ਵਧੀਆ ਤਰੀਕੇ ਨਾਲ ਮਨਾ ਰਿਹਾ ਸੀ। ਔਰ ਬੜਾ ਸੋਹਣਾ ਲੰਗਰ ਦੋ ਤਿੰਨ ਦਿਨ ਚੱਲਦਾ ਸੀ, ਰਾਤ ਨੂੰ ਜਗਰਾਤਾ ਬਹੁਤ ਮਤਲਬ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ। ਕੋਈ ਕਿਸੇ ਨੂੰ ਪੈਲੀ ਵਾਲੀ ਕੋਈ ਗੱਲ ਨਹੀਂ ਸੀ, ਕੋਈ ਪੈਲੀ ਹੜੱਪਣ ਵਾਲੀ ਜਾਂ ਪੈਲੀ ਤੇ ਕਬਜ਼ਾ ਕਰਨ ਵਾਲੀ, ਨਾ ਕਿਸੇ ਨੇ ਕੋਈ ਕੀਤਾ ਹੀ ਸੀ। ਇਹ ਬੰਦੇ ਹੁਣ ਜਦੋਂ ਦੇ ਆਏ ਆ, ਉਹ ਮੈਨੂੰ ਅਹ, ਮਦਨ ਲਾਲ ਜਦੋਂ ਨਾਂ ਨਾਂ ਆ ਰਿਹਾ ਮੱਦੀ, ਉਹ ਬੰਦਿਆਂ ਨੇ ਮਤਲਬ ਪੈਲੀ ਤਾਂ ਤਾਂ ਕਹਿ ਤਾ ਜੀ ਸਾਡੀ ਜੱਦੀ।
ਕੌਣ ਕੌਣ ਪਰਸਨ?
ਵੇਖੋ, ਕੋਈ ਵੀ ਜ਼ਮੀਨ ਜਾਇਦਾਦ ਆ ਜਿਹੜੀ ਕਿਸੇ ਦੇ ਵੀ ਧਾਰਮਿਕ ਸੰਸਥਾ ਦੀ ਆ, ਉਹ ਕਿਸੇ ਦੀ ਨਹੀਂ ਹੁੰਦੀ, ਉਸ ਧਾਰਮਿਕ ਸੰਸਥਾ ਦੀ ਹੁੰਦੀ ਆ। ਅਗਰ ਤਾਂ ਬੰਦਾ ਮਤਲਬ ਚਲੋ ਜ਼ਮੀਨ ਸਾਂਭ ਰਿਹਾ ਤਾਂ ਉਹਦਾ ਫਰਜ਼ ਬਣਦਾ ਹੈ ਕਿ ਇਹਦੇ ਉੱਤੇ ਆ ਤੁਸੀਂ ਹੁਣ ਮੰਦਿਰ ਦੀ ਕੰਡੀਸ਼ਨ ਤਾਂ ਵੇਖ ਹੀ ਰਹੇ ਜੀ।
ਜੀ ਜੀ।
ਬਾਕੀ ਪੁਜਾਰੀ ਸਾਹਿਬ ਖੜੇ ਆ, ਉਹਨਾਂ ਨੂੰ ਪੁੱਛ ਲਿਓ ਵੀ ਇਹਨਾਂ ਨੂੰ ਕਿੰਨੀ ਕੁ ਹੈਲਪ ਉਹਨਾਂ ਨੇ ਕੀਤੀ ਆ।
ਕਿੰਨੀ ਪੈਲੀ ਮੰਦਰ?
ਮੰਦਿਰ ਦੀ ਮੇਰੇ ਖਿਆਲ ਬਾਰਾਂ ਤੇਰਾਂ ਕਿੱਲੇ ਜ਼ਮੀਨ ਆ। ਉਹਦੀ ਜ਼ਮੀਨ ਤਾਂ ਸਾਰੀ ਆਪਣੀ ਚਲੋ ਹੜੱਪ ਅ, ਕ- ਕਰ ਲਈ ਆਪਣੇ ਕਬਜ਼ੇ, ਉਹਦੀ ਆਮਦਨ ਖਾਣੀ ਸ਼ੁਰੂ ਕਰਤੀ। ਸਭ ਤੋਂ ਮਾੜਾ ਕਰਤੂਤ ਇਹ ਕੀਤੀ ਆ ਕਿ ਉਹ ਜ਼ਮੀਨ ਨੂੰ ਪ- ਪਟਾਉਣਾ ਸ਼ੁਰੂ ਕਰਤਾ। ਜਿਹੜੀ ਵੇਖੋ ਜ਼ਮੀਨ ਆਪਾਂ ਚਾਰ ਪੰਜ ਤਿੰਨ ਚਾਰ ਫੁੱਟ ਪੁੱਟ ਦਿੱਤੀ, ਉਹਦੇ ਪੱਲੇ ਕੀ ਰਹਿ ਗਿਆ?
ਜੀ।
ਉਹ ਤਾਂ ਖੋਲੇ ਬਣ ਗਏ। ਮੰਨ ਲਓ ਮੇਰੇ ਵਰਗਾ ਕੋਈ ਪਟਾ ਕੇ ਦਸ ਪੰਜ ਪੰਜ ਸੱਤ ਸੱਤ ਫੁੱਟ ਤੇ ਉਹ ਤਾਂ ਭਾਜੂ, ਉਹ ਤੇ ਪ੍ਰਾਪਰਟੀ ਹੋ ਗਈ ਬਰਬਾਦ, ਤੇ ਮੰਦਰ ਕੋਲ ਕੀ ਰਹਿ ਜਾਏਗਾ ਬਾਅਦ ਚ?
ਜੀ ਜੀ ਜੀ।
ਉਹ ਬਰ- ਸਭ ਤੋਂ ਮਾੜਾ ਕੰਮ ਆ ਕਿ ਮਾਈਨਰ ਵਿਭਾਗ ਨੇ ਵੀ ਉੱਤੇ ਕਾਰਵਾਈ ਨਹੀਂ ਕੋਈ ਕੀਤੀ ਵੀ ਇਹ ਇਦਾਂ ਪਟਾਈ ਕਿੱਦਾਂ ਜਾਂਦਾ ਜ਼ਮੀਨ ਨੂੰ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਆ ਪ੍ਰਸ਼ਾਸਨ ਦੇ ਕੋਲੋਂ ਕਿ ਮੰਦਰ ਦੀ ਜ਼ਮੀਨ ਆ, ਮੰਦਰ ਦੀ ਪ੍ਰਾਪਰਟੀ ਆ ਔਰ ਮੰਦਰ ਵਾਲਿਆਂ ਕੋਲ ਹੀ ਰਹਿਣੀ ਚਾਹੀਦੀ ਆ। ਜਿਹੜਾ ਵੀ ਮੰਦਰ ਦੀ ਸੇਵਾ ਕਰਦਾ ਹੈ, ਜਿਹੜਾ ਵੀ ਮੰਦਰ ਦੀ ਕੋਈ ਕਮੇਟੀ, ਕੋਈ ਟਰਸਟ ਜਿਹੜਾ ਵੀ ਬਣੇ, ਉਹ ਵਧੀਆ ਤਰੀਕੇ ਨਾਲ ਇੱਥੇ ਮੰਦਰ ਦੀ ਆਪਣੇ ਜੋ ਵੀ ਦੇਖਭਾਲ ਕਰਦਾ ਹੈ, ਵਧੀਆ ਮੰਦਰ ਨੂੰ ਡਿਵੈਲਪ ਕਰੇ। ਬਾਕੀ ਨਗਰ ਆ ਸਾਰਾ ਹਿੰਦੂ ਸਿੱਖ ਭਾਈਚਾਰਾ ਬਹੁਤ ਪਿਆਰ ਦੇ ਸੁਭਾਅ ਦੇ ਨਾਲ ਰਹਿੰਦਾ ਹੈ। ਜਦੋਂ ਗੁਰੂ ਘਰਾਂ 'ਚ ਕੰਮ ਹੁੰਦੇ ਨੇ, ਸਾਰਾ ਨਗਰ ਹੁੰਦਾ ਹੈ। ਮੰਦਰ 'ਚ ਵੀ ਕੋਈ ਕੰਮ ਹੁੰਦਾ ਤਾਂ ਸਾਰਾ ਨਗਰ ਇਕੱਠਾ ਹੁੰਦਾ। ਬਿਲਕੁਲ ਵਧੀਆ ਤਰੀਕੇ ਨਾਲ ਉਹ ਮੰਦਰ ਦੀ ਇੱਥੇ ਦੇਖ ਰੇਖ ਕਰਨ ਜੋ ਵੀ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸਿਮਰਨਜੀਤ ਕੌਰ।
ਕਿੱਥੋਂ ਦੇ ਵਾਸੀ ਹੋ ਤੁਸੀਂ?
ਅਸੀਂ ਫੱਤੂ ਢਿੰਗੇ ਦੇ ਰਹਿਣ ਵਾਲੇ ਹਾਂ।
ਇਹ ਮੰਦਿਰ ਦਾ ਕੀ ਰੌਲਾ ਹੈ?
ਮੰਦਿਰ ਦਾ ਰੌਲਾ ਵਾ ਭਈ ਜ਼ਮੀਨ ਦਾ। ਅੱਜ ਤੱਕ ਮੈਂ ਇਹਨੂੰ ਵੀਹ ਸਾਲ ਹੋ ਗਏ ਨੇ, ਇੱਕੀ ਸਾਲ ਹੋ ਗਏ ਨੇ ਇੱਥੇ ਆਈ ਨੂੰ, ਮੈਂ ਤਾਂ ਕੁਛ ਮੰਦਿਰ ਦਾ ਬਣਿਆ ਦੇਖਿਆ ਨਹੀਂ। ਜਨੈਜ ਪੈਲੀ ਵਾਹੀ ਜਾਂਦੇ ਆ, ਖਾਈ ਜਾਂਦੇ, ਬਸ ਕੁਛ ਬਣਾਉਣਾ ਚਾਹੀਦਾ ਕਿ ਨਹੀਂ? ਇੱਥੇ ਕੁਛ ਵੀ ਨਹੀਂ ਬਣਿਆ ਹੈਗਾ ਵੀ ਹੈ। ਪਰ ਗੁਰੂ ਘਰ ਦਾ ਪੈਸਾ, ਕੋਈ ਮੰਦਿਰ ਦਾ ਪੈਸਾ ਕਿਸੇ ਨੂੰ ਕੋਈ ਸੋਭਾ ਨਹੀਂ ਦਿੰਦਾ ਹੈਗਾ। ਇਹ ਅਕਾਲ ਪੁਰਖ ਦਾ ਪੈਸਾ ਤੇ ਅਕਾਲ ਪੁਰਖ ਤੇ ਹੀ ਲੱਗਣਾ ਚਾਹੀਦਾ ਵਾ।
ਇਹ ਪੈਸਾ ਕੌਣ ਖਾ ਰਿਹਾ ਇਸ ਵੇਲੇ?
ਇਹ ਖਾ ਰਹੇ ਨੇ ਜਿਨ੍ਹਾਂ ਨੇ ਪੈਲੀ ਸਾਂਭੀ ਹੋਈ, ਹੜੱਪੀ ਹੋਈ ਆ।
ਤੇ ਤੁਸੀਂ ਪਿੰਡ ਵਾਸੀ ਕੋਈ ਆਵਾਜ਼ ਨਹੀਂ ਚੱਕ ਰਹੇ?
ਮੱਦੀ ਸਿੰਘ, ਮੱਦੀ ਮੱਦਨ ਲਾਲ।
ਮਦਨ ਲਾਲ ਦੇ ਖਿਲਾਫ ਤੁਸੀਂ ਕੋਈ ਆਵਾਜ਼ ਨਹੀਂ ਚੱਕ ਰਹੇ ਪਿੰਡ ਵਾਲੇ?
ਹਾਂਜੀ, ਅਸੀਂ ਉਹਨਾਂ ਦੇ ਖਿਲਾਫ ਵਾਂ। ਸਾਡੀ ਜ਼ਮੀਨ ਕਿਉਂ ਹੜੱਪੀ? ਸਾਨੂੰ ਹੱਕ ਦਿੱਤਾ ਜਾਵੇ।
ਤੁਸੀਂ ਕੋਈ ਸਰਕਾਰੀ ਦਰਬਾਰੇ ਕੋਈ ਸਰਕਾਰੀ ਦਰਬਾਰੇ ਕਿਤੇ ਚਿੱਠੀ ਪਾਈ ਹੋਵੇ
ਅਸੀਂ ਮੰਨ ਹਾਂਜੀ,
ਆ
ਤੁਸੀਂ?
ਨਹੀਂ ਨਹੀਂ,
ਸਾਰੀਆਂ ਸਾਰੀਆਂ ਬੀਬੀਆਂ ਭੈਣਾਂ ਆਈਆਂ ਹੋਈਆਂ, ਇਹ ਕਾਹਦੇ ਵਾਸਤੇ ਇੱਥੇ ਇਕੱਠੇ ਹੋਏ ਪਏ ਨੇ?
ਇੱਥੇ ਇਸੇ ਕਰਕੇ ਆਏ ਆ ਵੀ ਸਾਨੂੰ ਹੱਕ ਚਾਹੀਦਾ, ਸਾਡਾ ਮੰਦਿਰ ਬਣਨਾ ਚਾਹੀਦਾ, ਸੋਹਣਾ ਸੁਨੱਖਾ ਬਣਨਾ ਚਾਹੀਦਾ। ਅਸੀਂ ਇਹਦੇ ਵਿੱਚੋਂ ਕਿਸੇ ਦਾ ਕੋਈ ਹੱਕ ਨਹੀਂ ਹੈਗਾ ਸਾਡੀ ਜ਼ਮੀਨ ਦੇ ਵਿੱਚ। ਅਸੀਂ ਕਬਜ਼ਾ ਲਵਾਂਗੇ, ਹਿੱਕ ਠੋਕ ਕੇ ਲਵਾਂਗੇ। ਸਾਡੇ ਵਿੱਚ ਦਮ ਵਾ, ਅਸੀਂ ਬਹੁਤ ਦਮ ਵਾਲੇ ਬੰਦੇ ਆ ਕਿ ਕਿਉਂਕਿ ਇਸੇ ਬਣਾ ਕੇ ਛੱਡਾਂਗੇ ਕੁਛ। ਪਰ
ਕਦੋਂ ਦਾ ਜਿਹੜਾ ਕਬਜ਼ਾ ਜਿਹੜਾ ਉਹਨਾਂ ਨੇ ਕੀਤਾ ਹੋਇਆ ਵਾ?
ਇਹ ਸੱਤ ਸਾਲ ਦਾ ਕਬਜ਼ਾ ਵਾ।
ਤੇ ਸੱਤ ਸਾਲ ਦਾ ਕੋਈ ਕੋਈ ਹਿਸਾਬ ਕੋਈ ਪਿੰਡ ਵਾਸੀਆਂ ਨੂੰ?
ਸੱਤ ਸਾਲ ਬਾਅਦ ਕੁਛ ਵੀ ਨਹੀਂ ਬਣਿਆ ਇੱਥੇ, ਕੁਛ ਵੀ ਨਹੀਂ ਦਿੱਤਾ, ਕੁਛ ਵੀ ਹਿਸਾਬ ਨਹੀਂ ਦਿੱਤਾ ਹੈਗਾ ਇੱਥੇ। ਮੈਂ ਤੇ ਕੁਛ ਦੇਖਿਆ ਨਹੀਂ ਹੈਗਾ, ਕੁਛ ਵੀ ਹਿਸਾਬ ਦਿੱਤਾ
ਪਹਿਲੀ ਵਾਰੀ ਪੁੱਛਿਆ ਹਿਸਾਬ ਕਿਤਾਬ ਤੇ।
ਤੇ ਪੁੱਛਿਆ ਜੀ ਉਹਨਾਂ ਨੂੰ ਹਿਸਾਬ ਕਿਤਾਬ ਤੁਸੀਂ?
ਨਾ ਉਹਨਾਂ ਨੂੰ, ਉਹਨਾਂ ਨੇ ਕੋਈ ਹਿਸਾਬ ਦਿੱਤਾ ਨਹੀਂ, ਪੁੱਛਦੀ ਨਹੀਂ ਪੰਚਾਇਤ, ਕੁਛ ਨਹੀਂ ਉਹਨਾਂ ਨੇ ਹਿਸਾਬ ਦਿੱਤਾ।
ਜੇ ਮੋਟਾ ਮੋਟਾ ਲਾਈਏ ਹਿਸਾਬ ਤੇ ਪੰਜਾਹ ਲੱਖ ਠੇਕਾ ਬਣਦਾ।
ਫਿਰ ਹਾਰ ਕੇ ਅਸੀਂ ਆਪਣੇ ਹੱਕ ਡਾ ਕੇ ਆਪਣਾ ਕਬਜ਼ਾ ਲਿਆ ਵਾ, ਪਰ ਸਾਨੂੰ ਹੱਕ ਮਿਲਣਾ ਚਾਹੀਦਾ ਵਾ। ਉਹ ਉਹ ਇਸ ਜ਼ਮੀਨ ਦੇ ਕੋਈ ਹੱਕਦਾਰ ਨਹੀਂ ਹੈਗੇ।
ਮੰਦਰ ਦੀ ਮਿੱਟੀ ਵੀ ਵਿਕ ਗਈ ਆ।
ਹਾਂਜੀ,
ਹਾਂਜੀ ਹਾਂਜੀ, ਮਿੱਟੀ ਵੇਚਤੀ ਉਹਨਾਂ ਨੇ, ਕੀ ਬਣਾਇਆ ਇੱਥੇ? ਕੁਛ ਵੀ ਨਹੀਂ ਬਣਿਆ ਹੈ। ਅੱਠ ਲੱਖ ਦੀ ਮਿੱਟੀ ਵੇਚਤੀ ਆ ਤੇ ਗੁਰੂ ਘਰ ਦਾ ਪੈਸਾ, ਮੰਦਿਰ ਦਾ ਪੈਸਾ ਕੀ ਉਹਨਾਂ ਨੂੰ ਸੋਭਾ ਦੇਗਾ?
ਹੁਣ
ਤੇ ਕਹਿਣ ਦਾ ਮਤਲਬ ਉਹਨਾਂ ਨੇ ਮੰਦਿਰ ਨੂੰ ਬਿਜ਼ਨਸ ਬਣਾਇਆ ਹੈ।
ਹਾਂਜੀ ਹਾਂਜੀ, ਹੈ ਗਲਤ ਗੱਲ ਹੈ ਕਿ ਨਹੀਂ?
ਹੁਣ ਤੁਸੀਂ ਮੰਗ ਕੀ ਕਰਦੇ ਹੈਗੇ?
ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਸਾਰੇ ਜਿਹੜੇ ਸੀਐਮ ਸਾਹਿਬ ਜਿੰਨੇ ਵੀ ਹੈਗੇ ਸਾਰੇ?
ਸਾਡੇ ਮੰਦਿਰ ਦਾ ਕੁਛ ਬਣਨਾ ਚਾਹੇ, ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ।
ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਅਸੀਂ ਆਪਣਾ ਕਬਜ਼ਾ ਲਵਾਂਗੇ, ਪਰ ਉਹਨਾਂ ਤੇ
ਆ ਜਿਹੜੇ ਸਾਰੇ ਲੋਕ ਇਹ ਉਹਨਾਂ ਦੇ ਹੱਕ 'ਚ ਇਕੱਠੇ ਹੋਏ ਕਿ ਵਿਰੋਧ 'ਚ ਨੇ?
ਸਾਰੇ ਵਿਰੋਧ 'ਚ ਨੇ ਜੀ,
ਕਾਰਵਾਈ ਬਿਲਕੁਲ ਸਖਤ ਤੋਂ ਸਖਤ। ਅਸੀਂ ਵਿਰੋਧ ਦੇ ਵਿੱਚ ਉਹਨਾਂ 'ਚ ਖੜੇ ਆ,
ਸਾਰੇ ਹਿੰਦੂ ਸਿੱਖ ਜਿੰਨਾ ਵੀ ਭਾਈਚਾਰਾ ਸਾਰੇ ਇਕੱਠੇ ਆ।
ਅਸੀਂ ਸਾਰੇ ਇਕੱਠੇ ਆ।
ਸਾਰੇ ਭਾਈਚਾਰੇ ਨਾਲ ਨੇ ਜੀ।
ਸਾਨੂੰ ਇਹਨਾਂ ਨੇ ਚੀਜ਼ਾਂ ਦਾ ਕੋਈ ਮਤਲਬ ਨਹੀਂ, ਸਭ ਅਸੀਂ ਇਕੱਠੇ ਆ। ਪਰ ਮੈਂ ਗੁਰੂ ਸਿੱਖ ਖਾਲਸਾ ਵਾਂ, ਪਰ ਮੈਨੂੰ ਹਿੰਦੂ ਵੀਰਾਂ ਨਾਲ, ਮੈਨੂੰ ਸਾਰਿਆਂ ਨਾਲ ਧਰਮ ਦੇ ਨਾਲ ਸਾਡਾ ਪ੍ਰੇਮ ਵਾ।
ਔਰ ਇਹ
ਅਸੀਂ ਗੁਰਸਿੱਖ ਕਿਸੇ ਨਾਲ ਵੀ ਖਿਲਾਫ ਨਹੀਂ ਚੱਲਦੇ, ਕਿਉਂਕਿ ਸਾਡੇ ਗੁਰੂ ਸਿੱਖ ਨੇ ਸਾਨੂੰ ਇਹ ਸਿਖਾਇਆ, ਗੁਰੂ ਪਿਤਾ ਨੇ, ਕਿ ਸਾਡੇ ਸਭ ਦੇ ਹੱਕ 'ਚ ਖਲੋਣਾ ਵਾ, ਕਿਸੇ ਦੇ ਖਿਲਾਫ ਨਹੀਂ ਜਾਣਾ।
ਔਰ ਇਹ ਮੰਦਰ ਇਹ ਕ੍ਰਿਸ਼ਨ ਮਹਾਰਾਜ ਦਾ।
ਹਾਂ, ਇਸ ਗੁਰੂ ਮਹਾਰਾਜ ਸਾਡੇ ਅੱਜ ਸਿਰ ਤੇ ਆ ਕਰੋ ਬੁਲੇ ਸੋ ਨਿਹਾਲ।
ਹਾਂਜੀ।
ਉਹ ਗੁਰੂ ਪਿਤਾ ਆਪ ਆਏ ਨੇ ਅੱਜ, ਉਹ ਸਾਡੇ ਵਿੱਚ ਖਲੋਤੇ ਨੇ, ਪਰ ਸਾਨੂੰ ਹੱਕ ਚਾਹੀਦਾ ਵਾ, ਡਟ ਕੇ ਹੱਕ ਚਾਹੀਦਾ। ਸਾਡੇ ਕੋਈ ਖਿਲਾਫ ਇਹੋ ਜਿਹੀ ਕਾਰਵਾਈ ਨਹੀਂ ਹੋਣੀ ਜਿਹੜਾ ਉਹ ਸਾਡੇ ਨਾਲ ਉਲਟ ਬੋਲਣ ਆਣ ਕੇ। ਅਸੀਂ ਗੁਰੂ ਪਿਤਾ ਦੇ ਸਿੱਖ ਵਾਂ, ਹਿੰਦੂ ਵੀਰ ਸਾਡੇ ਉਹ ਵੀ ਭਰਾ ਵਾ।